ਕੀ ਕਹਿਣਾ ਚਾਹੋਗੇ ਜੀ ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਕੀ ਮੁੱਦਾ ਸੀ?
ਅੱਜ ਸੰਦੀਪ, ਤੁਹਾਨੂੰ ਪਤਾ ਕਿ ਲਗਭਗ ਨਵੰਬਰ 2022 ਦੀ ਗੱਲ ਹੈ ਇਹ, 11 ਨਵੰਬਰ 2022 ਦੇ ਵਿੱਚ ਇੱਕ ਜਿਹੜਾ ਅੰਡਰ ਸੈਕਸ਼ਨ 306 ਦੇ ਜਿਹੜਾ ਸਾਡੇ ਤੇ ਅਤੇ ਮੇਰੇ ਤੇ ਮੇਰੇ ਬੇਟੇ ਤੇ ਅਤੇ ਕੁਝ ਹੋਰ ਵਿਅਕਤੀਆਂ ਤੇ ਜਿਹੜਾ ਪਰਚਾ ਸੀਗਾ ਉਹ ਦਰਜ ਕੀਤਾ ਸੀ ਇੱਥੇ। ਚਲੋ ਇਹ ਬਣਦਾ ਸੀ ਨਹੀਂ ਸੀ, ਜਦੋਂ ਹੋ ਹੀ ਗਿਆ ਦਰਜ, ਉਹਦੇ ਲਈ ਮੈਂ ਨਹੀਂ ਕਹਿਣਾ, ਪਰੰਤੂ ਸਾਨੂੰ ਉਦੋਂ ਵੀ ਯਕੀਨ ਸੀ ਕਿ ਅਸੀਂ ਮਾਨਯੋਗ Punjab and Haryana high court ਦੇ ਵਿੱਚ ਜਾਵਾਂਗੇ, ਅਦਾਲਤ ਦੇ ਵਿੱਚ ਜਾਵਾਂਗੇ ਅਤੇ ਸਾਨੂੰ ਜਸਟਿਸ ਮਿਲੇਗਾ, ਕਿਉਂਕਿ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਸੀ। ਅਤੇ ਉਸ ਵਕਤ ਵੀ ਅਸੀਂ ਕਲੀਅਰ ਕੀਤਾ ਸੀ ਕਿ ਸਾਡਾ ਕੋਈ ਲੈਣ ਦੇਣ ਨਹੀਂ ਸੀ, ਇਹ ਜਿਹੜਾ ਝੂਠਾ ਕੇਸ ਆ ਸਾਡੇ 'ਤੇ ਜਿਹੜਾ ਉਹ ਦਰਜ ਕੀਤਾ ਗਿਆ। ਅਤੇ ਉਹ ਤੋਂ ਬਾਅਦ ਸਾਨੂੰ ਮਾਨਯੋਗ Punjab and Haryana high court ਨੇ ਉਹਦੇ ਕੇਸ ਦੇ ਵਿੱਚ ਸਾਨੂੰ ਜ਼ਮਾਨਤ ਦਿੱਤੀ, ਉਹ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸੀਗਾ। ਅਤੇ ਚਲਾਨ ਜਦੋਂ ਪੇਸ਼ ਹੋਇਆ ਤਾਂ ਚਲਾਨ ਤੋਂ ਬਾਅਦ ਹੀ ਅਸੀਂ ਉਹ ਕੁਐਸ਼ਨਿੰਗ ਦੇ ਵਿੱਚ ਚਲੇ ਗਏ ਹਾਈ ਕੋਰਟ ਦੇ ਅੰਦਰ। ਕੁਐਸ਼ਨਿੰਗ ਦੇ ਵਿੱਚ ਚਲੇ ਗਏ ਤਾਂ ਪਿਛਲੇ ਲਗਭਗ 7-8 ਮਹੀਨੇ ਤੋਂ ਉਹ ਅਦਾਲਤ ਦੇ ਵਿੱਚ ਸੀ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੱਚੇ ਪਾਤਸ਼ਾਹ ਪਰਮਾਤਮਾ ਦਾ ਅਤੇ ਮਾਨਯੋਗ ਹਾਈ ਕੋਰਟ ਦਾ ਕਿ ਉਹਨਾਂ ਨੇ ਜਿਹੜੀ ਇਨਸਾਫ ਦੀ ਜਿਹੜੀ ਹੈਗੀ ਇਹ ਜਿੱਤ ਹੋਈ ਹੈ ਅਤੇ ਸਾਡੇ ਪਰਿਵਾਰਾਂ ਨੂੰ ਜਿਹੜਾ ਉਹ ਜਸਟਿਸ ਮਿਲਿਆ, ਨਿਆਂ ਮਿਲਿਆ। ਤਾਂ ਇਹਦੇ ਲਈ ਕੋਟਨ ਕੋਟ ਸ਼ੁਕਰਾਨਾ ਪਰਮਾਤਮਾ ਦਾ ਅਤੇ ਨਾਲ ਹੀ ਧੰਨਵਾਦ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ, ਕਿਉਂਕਿ ਅਸੀਂ ਇਹ ਕਹਿ ਸਕਦੇ ਹਾਂ ਕਿ ਠੀਕ ਹੈ ਕਿ ਨਿਚਲੇ ਲੈਵਲ 'ਤੇ ਕਈ ਵਾਰੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ, ਪਰੰਤੂ ਨਿਆਂ ਪ੍ਰਣਾਲੀ ਦੇ ਵਿੱਚ ਜਸਟਿਸ ਹੈ, ਅਸੀਂ ਆਪਣੇ ਕੇਸ ਦੇ ਵਿੱਚ ਦੇਖਿਆ।
ਪ੍ਰਧਾਨ ਸਾਹਿਬ, ਇਹ FIR quash ਹੋ ਸਭ ਦੇ ਖਿਲਾਫ ਹੀ ਕਿ ਤੁਹਾਡੇ ਇਕੱਲੇ ਦੇ ਖਿਲਾਫ?
ਸੋ ਹਾਂਜੀ, FIR, ਹਾਂ, FIR quash ਕਰਤੀ ਹੈਗੀ ਆ।
ਜਿੰਨੇ ਹੋਰ ਕੋਈ ਕੋ ਅਕਿਊਜ਼ਡ ਤੁਹਾਡੇ ਨਾਲ ਸੀਗੇ, ਉਹਨਾਂ ਨੂੰ ਰਿਲੀਫ ਮਿਲੀ ਹੈ ਨਾਲ?
ਹਾਂਜੀ, ਹਾਂਜੀ, ਉਹਨਾਂ ਨੂੰ ਵੀ ਰਿਲੀਫ ਮਿਲ ਗਿਆ। ਅਤੇ ਜਿਹੜੇ ਜਿਹੜੇ ਬੰਦੇ ਗਏ ਹੋਏ ਸੀਗੇ, ਵੈਸੇ ਮੇਰਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ, I don't know, ਕਈ ਬੰਦਿਆਂ ਨੂੰ ਤਾਂ ਮੈਂ ਵਿੱਚੋਂ ਜਾਣਦਾ ਵੀ ਨਹੀਂ ਕੌਣ ਹੈ ਨਹੀਂ ਹੈ, ਤਾਂ ਉਹ ਵੀ ਨੈਚੁਰਲੀ ਉਹਨਾਂ 'ਤੇ ਵੀ ਹੋਇਆ ਤਾਂ ਉਹ ਵੀ ਗਏ ਸੀਗੇ, ਉਹ ਕੋਰਟ 'ਤੇ ਹੋ ਗਿਆ ਹੁਣ। ਸੋ ਮੈਂ ਅੱਜ ਜਿਹੜਾ ਇਹ ਵੀ ਇਹ ਤੋਂ ਬਾਅਦ ਇਹ ਵੀ ਕਹਿਣਾ ਚਾਹੁੰਦਾ, ਠੀਕ ਹੈ ਉਸ ਸਮੇਂ ਦੌਰਾਨ ਬਹੁਤ ਜਿਨ੍ਹਾਂ ਨੇ ਸਾਡੀ ਮਦਦ ਕੀਤੀ, ਬਹੁਤ ਬਹੁਤ ਧੰਨਵਾਦ। ਇਹ ਜਿਹੜੇ ਜਿਹੜੇ ਕੁਛ ਜਿਹਨੇ ਨੈਗੇਟਿਵ ਵੀ ਸੀ, ਉਹਨਾਂ ਦਾ ਵੀ ਧੰਨਵਾਦ। ਔਰ ਮੈਂ ਇਹ ਵੀ ਕਹਿਣਾ ਹੈਗਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿ ਸਾਡਾ ਕੋਈ ਵੀ ਕਿਸੇ ਦੇ ਪ੍ਰਤੀ ਸਾਡੇ ਮਨ ਦੇ ਵਿੱਚ ਰੰਜਿਸ਼ ਨਹੀਂ ਹੈ, ਕਿਉਂਕਿ ਜਦੋਂ ਸਾਨੂੰ ਜਸਟਿਸ ਮਿਲ ਗਿਆ, ਅਸੀਂ ਕਿਸੇ ਦੇ ਪ੍ਰਤੀ ਅਸੀਂ ਨਫ਼ਰਤ ਨਹੀਂ ਰੱਖਣੀ ਹੈਗੀ। ਨਾ ਜ਼ਿੰਦਗੀ 'ਚ ਪਹਿਲਾਂ ਕਦੇ ਰੱਖੀ ਆ, ਨਾ ਅੱਜ ਰੱਖੀ ਆ, ਰੱਖਾਂਗੇ, ਨਾ ਕਦੇ ਆਉਣ ਵਾਲੇ ਭਵਿੱਖ 'ਚ ਰੱਖਾਂਗੇ, ਮੈਂ ਤੁਹਾਨੂੰ ਦੱਸਾਂ, ਠੀਕ ਹੈ। ਪਰ ਉਹਨਾਂ ਨੂੰ ਜ਼ਰੂਰ ਮੱਤ ਦੇਵੇ ਕਿ ਆਪਾਂ ਜਿਹੜੇ ਨਜਾਇਜ਼ ਤੌਰ 'ਤੇ ਕਿਸੇ 'ਤੇ ਪਰਚੇ ਦਰਜ ਕਰਦੇ ਹਾਂ, ਕੋਈ ਹੋਰ ਕਰਦੇ ਹਾਂ, ਉਹ ਨਾ ਕਰਾਉਣ। ਇਹ ਮੈਂ ਜ਼ਰੂਰ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਆਪ ਥਾਣੇ 'ਚ ਬੈਠ ਬੈਠ ਕੇ ਜੇ ਪਰਚੇ ਦਰਜ ਕਰਾਏ ਹੈਗੇ ਆ ਤਾਂ ਉਹ ਨਾ ਕਰਾਉਣ, ਕਿਉਂਕਿ ਪਰਮਾਤਮਾ ਬਹੁਤ ਬਲਵਾਨ ਹੈ ਅਤੇ ਉਸਨੇ ਆਪਣੇ ਤਰੀਕੇ ਦੇ ਨਾਲ ਜਿਹੜਾ ਡਿਸੀਜਨ ਉਹ ਕਰਨਾ ਹੈਗਾ।
ਪ੍ਰਧਾਨ ਜੀ, ਇਹ ਰਾਜਨੀਤਿਕ ਤੋਂ ਪ੍ਰੇਰਿਤ ਸੀਗਾ ਜੀ ਪਰਚਾ?
ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ।
ਕੰਬੋਜ ਸਾਹਿਬ, ਵਕੀਲ ਸਾਹਿਬ ਕੌਣ ਸੀਗੇ ਜੀ ਆਪਣੇ?
ਕਿਉਂਕਿ ਵਕੀਲ ਸਾਹਿਬ ਸਾਡੇ ਵਿਜੇ ਜਿੰਦਲ ਜੀ ਅਤੇ ਅਭਿਨਵ ਓਬਰਾਏ ਜੀ। ਅਭਿਨਵ ਓਬਰਾਏ ਜੀ ਨੇ ਬੜੀ ਮਿਹਨਤ ਕੀਤੀ ਹੈ ਮੇਰੇ ਕੇਸ ਦੇ ਵਿੱਚ। ਸਾਰਾ ਕੇਸ ਉਹਨਾਂ ਨੇ ਤਿਆਰ ਕਰਕੇ ਜਿਹੜਾ ਦਿੱਤਾ ਅਤੇ ਹਾਈ ਕੋਰਟ ਦੇ ਅੰਦਰ ਨਾਲ ਉਹਨਾਂ ਨੇ ਆਪਣੀ ਸਪੋਰਟ ਦੇ ਨਾਲ ਸੀਨੀਅਰ ਐਡਵੋਕੇਟ ਸੀਗੇ ਵਿਜੇ ਜਿੰਦਲ ਜੀ, ਉਹਨਾਂ ਨੂੰ ਅਪੁਆਇੰਟ ਕਰਾ ਲਿਆ।
ਕੰਬੋਜ ਸਾਹਿਬ, ਜੱਜਮੈਂਟ ਦੇ ਵਿੱਚ ਜਿਹੜਾ ਉਹਨਾਂ ਨੇ ਉਹ ਲਾਇਆ ਸੀਗਾ, ਇੱਕ ਸੁਸਾਈਡ ਨੋਟ ਲਾਇਆ ਸੀ, ਉਸੇ ਤੁਹਾਡਾ ਨਾਂ ਦਿੱਤਾ ਗਿਆ ਸੀਗਾ, ਤੇ ਜੱਜ ਸਾਹਿਬ ਨੇ ਕੀ ਮਤਲਬ ਉਹ ਜੱਜਮੈਂਟ ਦੇ ਵਿੱਚ ਕੀ ਆਇਆ ਸਰ ਉਹ ਸੁਸਾਈਡ ਨੋਟ ਦੇ ਬਾਰੇ?
ਕਿੰਨੇ ਸਾਲ ਚੱਲਿਆ?
ਤੁਹਾਡੇ ਵੱਲੋਂ ਕਿਹੜੀਆਂ ਦਲੀਲਾਂ ਪੇਸ਼ ਕੀਤੀਆਂ ਗਈਆਂ ਕਿ ਵੀ
ਨਹੀਂ, ਅਸੀਂ ਤਾਂ ਕਿ ਸਾਡਾ ਤਾਂ ਕੋਈ ਲੈ ਕੇ ਕੋਈ ਲਿੰਕ ਨਹੀਂ ਹੈ। ਕੋਈ ਇੱਕ ਵੀ ਦੱਸ ਦਿਓ, ਕੋਈ ਕਾਲਿੰਗ ਹੋਈ ਹੈ, ਕੋਈ ਲੈਣ ਦੇਣ, ਕੋਈ ਗੱਲ ਵਜ੍ਹਾ ਹੋਈ ਹੈ, ਕੋਈ ਹੋਈ ਆ, ਅਤੇ ਉਹ ਬਿਲਕੁਲ ਸਾਡੀ ਗੱਲ ਨੂੰ ਜਿਹੜਾ ਹੈਗਾ ਉਹ ਮਾਨਯੋਗ ਅਦਾਲਤ ਨੇ ਮੰਨਿਆ ਅਤੇ ਉਹ ਕੁਛ ਵੀ ਪ੍ਰੂਵ ਨਹੀਂ ਕਰ ਸਕੇ ਹੈਗੇ, ਉਹ ਕੁਛ ਵੀ ਨਹੀਂ ਪ੍ਰੂਵ ਕਰ ਸਕੇ ਕਿਉਂਕਿ
ਤੁਸੀਂ ਮੌਕੇ ਤੇ ਸਾਬਕਾ ਵਿਧਾਇਕ ਰਹਿ ਚੁੱਕੇ ਹੋ ਤੁਸੀਂ, ਉਸ ਟਾਈਮ ਵਿਧਾਇਕ ਸੀਗੇ ਤੇ ਮਤਲਬ ਉਸ ਤੋਂ ਬਾਅਦ ਮੈਡਮ ਵਿਧਾਇਕ ਬਣ ਗਏ ਸੀਗੇ, ਕਿਆ ਇਸ ਕਾਰਨ ਤੁਹਾਡਾ ਨਾਮ ਲਿਖਿਆ ਗਿਆ ਸੀਗਾ ਕਿ ਵੀ?
ਚਲੋ ਇਹ ਜਿਹੜਾ ਨੇ ਲਿਖਾਇਆ, ਲਿਖਿਆ ਨਹੀਂ ਲਿਖਿਆ, ਮੈਂ ਉਹਨਾਂ ਗੱਲਾਂ 'ਚ ਹੁਣ ਨਹੀਂ ਪੈਣਾ ਚਾਹੁੰਦਾ। ਆਪਾਂ ਇਸ ਗੱਲ ਨੂੰ ਬਾਤ ਕਰਦੇ, ਮੈਂ ਤਾਂ ਸ਼ੁਕਰਾਨਾ ਕਰਨ ਦੇ ਲਈ ਮੈਂ ਤੁਹਾਡੇ ਲਈ ਕਿ ਤੁਸੀਂ ਸਾਰੇ ਜਿਹੜੇ ਹੈਗੇ, ਤੁਸੀਂ ਵੀ ਸਾਰਿਆਂ ਨੇ ਜਿੰਨੇ ਵੀ ਹੋ ਸਕਿਆ ਸੀ ਜਿਨ੍ਹਾਂ ਨੇ ਮੇਰੀ ਮਦਦ ਵੀ ਕੀਤੀ ਹੈਗੀ ਹੈ। ਪਰ ਮੇਰੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਰੰਜਿਸ਼ ਨਾ ਪਹਿਲਾਂ ਸੀ, ਨਾ ਅੱਜ ਨਾ ਰਹੇਗੀ, ਮੈਂ ਤੁਹਾਨੂੰ ਦੱਸਦਾ।
ਕੰਬੋਜ ਸਾਹਿਬ, ਤੁਹਾਡੀ ਇਹ ਤਾਂ ਕੁਐਸ਼ ਹੋ ਗਈ ਹੈ ਨਾ, ਤੁਸੀਂ ਬੇਕਸੂਰ ਸਾਬਿਤ ਹੋ ਗਏ ਹੋ ਇਸ 'ਚ।
ਹਾਂਜੀ,
ਕੁਝ ਲੋਕ ਨਹੀਂ ਹੋ ਪਾਉਂਦੇ ਤੇ ਪ੍ਰਸ਼ਾਸਨ ਨੂੰ ਕਿਆ ਕਹਿਣਾ ਚਾਹੋਗੇ ਜਿਹੜੇ ਇਹੋ ਜਿਹੀ ਮਤਲਬ ਪਰਚੇ ਦਰਜ ਕਰਦੇ ਆ?
ਨਹੀਂ, ਮੈਂ ਤਾਂ ਇਹੀ ਸੋਚਦਾ ਕਿ ਆਪਾਂ ਕਿਸੇ ਦੇ ਪ੍ਰੈਸ਼ਰ ਥੱਲੇ ਨਾ ਆ ਕੇ ਕਰੀਏ ਜਾਂ ਕੋਈ ਵੀ ਮਤਲਬ ਕਿ ਐਸਾ ਕੰਮ ਨਾ ਕਰੀਏ ਕਿ ਜਿਹਦੇ ਨਾਲ ਕਿਸੇ ਪਰਿਵਾਰਾਂ ਦੇ ਪਰਿਵਾਰਾਂ ਦਾ ਨੁਕਸਾਨ ਜਿਹੜਾ ਹੋ ਜਾਂਦਾ ਹੈਗਾ, ਉੱਠਣਾ ਪੈਂਦਾ। ਪਰ ਅਲਟੀਮੇਟਲੀ ਕੋਰਟਾਂ ਦੇ ਵਿੱਚ ਉਹਨਾਂ ਨੂੰ ਜਸਟਿਸ ਤਾਂ ਮਿਲਦਾ ਹੀ ਹੈ, ਮੈਂ ਤੁਹਾਨੂੰ ਦੱਸਦਾ, ਜੇ ਕਿਸੇ ਨਾਲ ਨਜਾਇਜ਼ ਹੁੰਦੀ ਹੈਗੀ ਆ।
ਸਰ ਰਮੇਸ਼ ਸ਼ਰਮਾ ਜੀ ਇੱਕ ਪੱਤਰਕਾਰ ਸੀਗੇ ਜਿਨ੍ਹਾਂ ਦੀ ਇਸ ਜੋ ਵੀ ਹੋਇਆ ਇਹ ਸਾਰਾ ਐਪੀਸੋਡ, ਤੇ ਸਰ ਉਹਨਾਂ ਦੇ ਪਰਿਵਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਅੱਗੇ, ਤੇ ਕੁਝ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਮਦਦ ਕਰਨਾ ਚਾਹੋਗੇ ਉਹਨਾਂ ਦੀ?
ਪ੍ਰਧਾਨ ਸਾਹਿਬ, ਤੁਹਾਨੂੰ
ਕਿਉਂਕਿ
ਮੈਂ ਕੁਛ ਨਹੀਂ ਕਹਿਣਾ ਇਸ ਦੇ ਗੱਲ ਦੇ ਲਈ, ਠੀਕ ਹੈ ਨੀ?
ਹਾਂਜੀ। ਹਾਂਜੀ।
ਅਤੇ ਨਾ ਮੈਂ ਪਹਿਲਾਂ ਕਦੇ ਉਹਨਾਂ ਦੇ ਨਾਲ ਕਦੇ ਗੱਲ ਕੀਤੀ ਹੈ, ਨਾ ਅੱਜ ਕੀਤੀ, ਤੇ ਨਾ ਮੈਂ ਕੋਈ ਗੱਲ ਕਰਨੀ ਹੈਗੀ ਹੈ।
ਪ੍ਰਧਾਨ ਸਾਹਿਬ, ਇਹਦੀ ਜੱਜਮੈਂਟ ਦੀ ਕਾਪੀ ਤੁਹਾਡੇ ਹੱਥ 'ਚ ਹੈਗੀ? ਆ ਗਈ ਜੱਜਮੈਂਟ ਦੀ ਕਾਪੀ?
ਉਹ ਅੱਜ ਸ਼ਾਮ ਤੱਕ ਆ ਜਾਣੀ ਆ। ਉਹ ਅਲਾਓ ਕਰਤਾ ਸਾਡਾ, ਉਹ 2 ਦਿਨ ਪਹਿਲਾਂ ਹੀ ਹੋ ਗਿਆ ਸੀਗਾ, ਉਹ ਅਲਾਓ ਹੋ ਗਿਆ ਸਾਰਾ।
ਠੀਕ ਹੈ ਜੀ।
ਤੇ ਹਾਂਜੀ।
ਠੀਕ ਹੈ।